ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਿੱਖ ਇਤਿਹਾਸ ਨਾਲ ਸੰਬੰਧਿਤ ਨੈਕਸਟ ਕੁਐਸਚਨਸ। ਕੱਲ੍ਹ ਵਾਲੀ ਵੀਡੀਓ 'ਚ ਆਪਾਂ 495 ਤੱਕ ਕਰ ਲਏ ਸੀ, ਅੱਜ ਕਰਾਂਗੇ ਉਸ ਤੋਂ ਨੈਕਸਟ 496 ਤੋਂ ਸਟਾਰਟ। ਇਹ ਵੀਡੀਓ ਜੋ ਪੰਜਾਬ ਦੇ ਪੰਜਾਬੀ ਪੇਪਰ ਤੇ ਪੇਪਰ ਵੀ ਦੋਨਾਂ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਗਵਾਲੀਅਰ ਦੇ ਨਜ਼ਦੀਕ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪਿੰਡ ਵਾਲਿਆਂ ਦੀ ਸਹਾਇਤਾ ਲਈ ਕਿਸ ਨਾਲ ਲੜਾਈ ਕੀਤੀ? ਡਾਕੂਆਂ ਨਾਲ। ਨੈਕਸਟ ਹੈ, ਬਾਬਾ ਬੰਦਾ ਸਿੰਘ ਜੀ ਨੇ ਕਿਹੜਾ ਸ਼ਾਹੀ ਖਜ਼ਾਨਾ ਲੁੱਟਿਆ? ਲਾਹੌਰ ਵੱਲੋਂ ਦਿੱਲੀ ਜਾਣ ਵਾਲਾ ਸ਼ਾਹੀ ਖਜ਼ਾਨਾ। ਨੈਕਸਟ ਹੈ, ਸ਼ਾਹੀ ਖਜ਼ਾਨੇ ਦੁਆਰਾ ਬਹੁਤ ਵੱਡੀ ਧਨ ਰਾਸ਼ੀ ਹੱਥ ਲੱਗਣ ਵੱਲੋਂ ਬੰਦਾ ਸਿੰਘ ਨੇ ਕੀ ਕੀਤਾ? ਆਪਣੀ ਫੌਜ ਦਾ ਗਠਨ ਸ਼ੁਰੂ ਕਰ ਦਿੱਤਾ ਅਤੇ ਸਾਰੇ ਪ੍ਰਕਾਰ ਦੀ ਲੜਾਈ ਸਮੱਗਰੀ ਖਰੀਦ ਲਈ। ਨੈਕਸਟ ਹੈ, ਸੋਨੀਪਤ ਉੱਤੇ ਹਮਲਾ ਕਰਨ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਨੇ ਫੌਜੀ ਤਿਆਰੀਆਂ ਲਈ ਕਿਹੜਾ ਉਪਯੁਕਤ ਸਥਾਨ ਚੁਣਿਆ? ਸਹੇਰੀ ਖੰਡਾ, ਗਾਵਾਂ ਦਾ ਵਿਚਕਾਰ ਥਾਂ। ਨੈਕਸਟ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਸੋਨੀਪਤ ਉੱਤੇ ਕਿਸ ਪ੍ਰਕਾਰ ਅਧਿਕਾਰ ਹੋਇਆ? ਮਕਾਮੀ ਮੁਗਲ ਸੈਨਾਪਤੀ ਆਪਣੀ ਹਾਲਤ ਕਮਜ਼ੋਰ ਵੇਖ ਕੇ ਬਿਨਾਂ ਲੜਾਈ ਕੀਤੇ ਦਿੱਲੀ ਤੋਂ ਭੱਜ ਗਏ। ਸੋਨੀਪਤ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫਤਿਹ ਹੋਣ ਵੱਲੋਂ ਕੌਣ ਸਤਰਕ ਅਤੇ ਚਿੰਤਿਤ ਹੋ ਗਏ? ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ। ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਕਿਸ ਨੂੰ ਆਦੇਸ਼ ਦਿੱਤਾ ਕਿ ਪੰਜਾਬ ਦੇ ਮਾਝਾ ਖੇਤਰ ਦੇ ਸਿੱਖਾਂ ਨੂੰ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਕੋਲ ਨਹੀਂ ਜਾਣ ਦਿਓ ਅਤੇ ਉਹਨਾਂ ਨੂੰ ਸਤਲੁਜ ਨਦੀ ਉੱਤੇ ਹੀ ਰੋਕ ਕੇ ਰੱਖੇ? ਮਲੇਰਕੋਟਲਾ ਦੇ ਨਵਾਬ ਸ਼ੇਰ ਖਾਨ ਨੂੰ। ਜਥੇਦਾਰ ਬੰਦਾ ਸਿੰਘ ਨੇ ਸੋਨੀਪਤ ਦੇ ਬਾਅਦ ਕਿਸ ਨਗਰ ਉੱਤੇ ਹਮਲਾ ਕੀਤਾ? ਸਮਾਣਾ ਉੱਤੇ। ਸਮਾਣਾ ਉੱਤੇ ਹਮਲਾ ਕਰਨ ਦਾ ਮੁੱਖ ਕਾਰਨ ਕੀ ਸੀ? ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਜਲਾਲ ਜਲਾਲੁਦੀਨ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਤਲ ਕਰਨ ਵਾਲੇ ਜਲਾਲ ਸ਼ਾਸ਼ਲ ਬੇਗ ਅਤੇ ਵਾਸ਼ਲ ਬੇਗ ਇੱਥੇ ਰਹਿੰਦੇ ਸਨ। ਨੈਕਸਟ ਹੈ, ਬਾਬਾ ਬੰਦਾ ਸਿੰਘ ਜੀ ਕਿਸੇ ਵੀ ਨਗਰ ਉੱਤੇ ਹਮਲਾ ਕਰਨ ਵੱਲੋਂ ਪਹਿਲਾਂ ਆਪਣੀ ਫੌਜ ਨੂੰ ਕੀ ਸਮਝਾਉਂਦੇ ਸਨ? ਅਸੀਂ ਕਿਸੇ ਨਿਰਦੋਸ਼ ਨੂੰ ਪੀੜਿਤ ਨਹੀਂ ਕਰਨਾ ਅਤੇ ਨਾ ਹੀ ਕਿਸੇ ਤੀਵੀਂ ਦੀ ਬੇਇੱਜ਼ਤੀ ਕਰਨੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਹ ਕਿਸਨੇ ਕਿਹਾ ਸੀ ਕਿ ਗਰੀਬ ਲਈ ਤੂੰ ਰੱਖਿਅਕ ਬਣੇਗਾ ਤੇ ਦੁਸ਼ਟਾਂ ਲਈ ਮਹਾਕਾਲ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਹੀ ਸੀ ਇਹ ਗੱਲ।
ਇਹ ਕਿਹਾ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਨੈਕਸਟ ਹੈ, ਬਾਬਾ ਬੰਦਾ ਸਿੰਘ ਜੀ ਨੇ ਸਮਾਨਾ ਦਾ ਸੈਨਾਪਤੀ ਕਿਸ ਨੂੰ ਨਿਯੁਕਤ ਕੀਤਾ? ਸਾਹਸੀ ਵੀਰ ਫਤਿਹ ਸਿੰਘ ਜੀ ਨੂੰ। ਸਮਾਨਾ ਨਗਰ ਦੀ ਫਤਿਹ ਵੱਲੋਂ ਜਥੇਦਾਰ ਬੰਦਾ ਸਿੰਘ ਨੂੰ ਕੀ ਰਾਜਨੀਤਿਕ ਮੁਨਾਫਾ ਹੋਇਆ? ਸਿੱਖ ਫੌਜ ਦੇ ਚਾਰੇ ਪਾਸੇ ਧਾਕ ਜੰਮ ਗਈ, ਜਿਸ ਨੂੰ ਸੁਣ ਕੇ ਸਾਰੇ ਨਾਨਕਪੰਥੀ ਸਿੰਘ ਸੱਜ ਕੇ ਕੇਸਧਾਰੀ ਰੂਪ ਧਾਰਨ ਕਰਕੇ ਖਾਲਸਾ ਫੌਜ ਵਿੱਚ ਭਰਤੀ ਹੋ ਗਏ, ਜਿਸ ਦੇ ਨਾਲ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਵਿਸ਼ਾਲ ਸਿੱਖ ਫੌਜ ਫੇਰ ਸੰਗਠਿਤ ਹੋ ਗਈ। ਮੁਗਲ ਫੌਜ ਦੇ ਹੌਸਲੇ ਪਸਤ ਹੋ ਗਏ। ਉਹ ਜਥੇਦਾਰ ਬੰਦਾ ਸਿੰਘ ਦੇ ਨਾਮ ਵੱਲੋਂ ਡਰ ਖਾਣ ਲੱਗੇ। ਉਹਨਾਂ ਦਾ ਵਿਚਾਰ ਸੀ ਕਿ ਬੰਦਾ ਸਿੰਘ ਕੋਈ ਚਮਤਕਾਰੀ ਸ਼ਕਤੀ ਦਾ ਸੁਆਮੀ ਹੈ, ਜਿਸ ਦੇ ਸਾਹਮਣੇ ਟਿਕ ਪਾਉਣਾ ਸੰਭਵ ਨਹੀਂ। ਨੈਕਸਟ ਹੈ, ਸਮਾਨਾ ਦੀ ਹਾਰ ਸੁਣ ਕੇ ਰਾਜਪੂਤਾਨੇ ਵੱਲੋਂ ਸਮਰਾਟ ਬਹਾਦਰ ਸ਼ਾਹ ਨੇ ਕਿਸ ਨੂੰ ਆਦੇਸ਼ ਭੇਜਿਆ ਕਿ ਉਹ ਬੰਦਾ ਸਿੰਘ ਨੂੰ ਪਰਾਸਤ ਕਰੇ ਅਤੇ ਉਹਨਾਂ ਦੀ ਸਹਾਇਤਾ ਲਈ ਦਿੱਲੀ ਅਤੇ ਲਾਹੌਰ ਵੱਲੋਂ ਸੈਨਾਵਾਂ ਭੇਜੀਆਂ ਗਈਆਂ? ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ। ਨੈਕਸਟ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਕੀ ਸੰਦੇਸ਼ ਭੇਜਿਆ, ਜਿਸ ਦੇ ਨਾਲ ਉਸਦੀ ਰਾਤਾਂ ਦੀ ਨੀਂਦ ਹਰਾਮ ਹੋ ਗਈ? ਅਸੀਂ ਆਪਣੇ ਗੁਰੂ ਦੇ ਬੇਟਿਆਂ ਦੀ ਹੱਤਿਆ ਦਾ ਬਦਲਾ ਲੈਣ ਆ ਰਹੇ ਹਾਂ, ਉਹ ਸਮਾਂ ਰਹਿੰਦੇ ਆਪਣੀ ਸੁਰੱਖਿਆ ਦਾ ਪ੍ਰਬੰਧ ਕਰ ਲਵੇ। ਸਮਾਨਾ ਉੱਤੇ ਫਤਿਹ ਦੇ ਬਾਅਦ ਬੰਦਾ ਸਿੰਘ ਜੀ ਨੇ ਕਿਸ ਕਸਬੇ ਉੱਤੇ ਹਮਲਾ ਕੀਤਾ ਜੋ ਇੱਕ ਛਾਵਨੀ ਸੀ? ਧੁੜਾਮ। ਜਦੋਂ ਬਾਬਾ ਬੰਦਾ ਸਿੰਘ ਦੀਆਂ ਫੌਜਾਂ ਦੁਆਰਾ ਧੁੜਾਮ ਨੂੰ ਘੇਰਾ ਪਾਇਆ ਗਿਆ, ਤਦ ਕਿਸ ਪ੍ਰਕਾਰ ਦਾ ਯੁੱਧ ਹੋਇਆ? ਘੁੜਾਮ ਦਾ ਸੈਨਾਪਤੀ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸੀ। ਉਸਨੇ ਚੁਣੌਤੀ ਨੂੰ ਸਵੀਕਾਰ ਕੀਤਾ ਤੇ ਭਿਆਨਕ ਲੜਾਈ ਹੋਈ। ਦੋਨਾਂ ਪੱਖਾਂ ਵੱਲੋਂ ਭਾਰੀ ਨੁਕਸਾਨ ਚੁੱਕਣਾ ਪਿਆ, ਪਰ ਬੰਦਾ ਸਿੰਘ ਦੇ ਵਿਸ਼ਾਲ ਫੌਜੀ ਜ਼ੋਰ ਦੇ ਸਾਹਮਣੇ ਇੱਕ ਘੜੀ ਵੀ ਟਿਕ ਨਹੀਂ ਸਕੇ ਅਤੇ ਭੱਜ ਨਿਕਲੇ। ਦਲ ਖਾਲਸਾ ਨੇ ਉਹਨਾਂ ਦੀ ਖੂਬ ਧੁਨਾਈ ਕੀਤੀ। ਨੈਕਸਟ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਧੁੜਾਮ ਉੱਤੇ ਫਤਿਹ ਹਾਸਲ ਕਰਨ ਦੇ ਬਾਅਦ ਕਿਸ ਨੂੰ ਫਤਿਹ ਕਰਨ ਦਾ ਪ੍ਰੋਗਰਾਮ ਬਣਾਇਆ? ਠਸਕੇ ਨੂੰ। ਠਸਕੇ ਦੇ ਬਾਅਦ ਹੁਣ ਵਾਰੀ ਸੀ ਥਾਨੇਸ਼ਵਰ ਦੀ, ਪਰ ਬੰਦਾ ਸਿੰਘ ਬਹਾਦਰ ਨੇ ਥਾਨੇਸ਼ਵਰ ਉੱਤੇ ਹਮਲੇ ਦਾ ਪ੍ਰੋਗਰਾਮ ਮੁਲਤਵੀ ਕਿਉਂ ਕਰ ਦਿੱਤਾ? ਬੰਦਾ ਸਿੰਘ ਕਿਸੇ ਵੀ ਤੀਰਥ ਥਾਂ ਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ ਸੀ। ਉਹ ਬਹੁਤ ਧਾਰਮਿਕ ਪ੍ਰਵਿਰਤੀ ਰੱਖਦਾ ਸੀ ਅਤੇ ਥਾਨੇਸ਼ਵਰ ਉੱਤੇ ਹਮਲਾ ਕਰਨ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਗਿਆ। ਨੈਕਸਟ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਾਹਬਾਦ ਉੱਤੇ ਬਿਨਾਂ ਲੜਾਈ ਕੀਤੀ ਕਿਸ ਪ੍ਰਕਾਰ ਕਾਬੂ ਹੋ ਗਿਆ? ਮਕਾਮੀ ਸੈਨਾਪਤੀ ਬੰਦਾ ਸਿੰਘ ਦੇ ਆਗਮਨ ਦੀ ਗੱਲ ਸੁਣ ਕੇ ਕੰਬਣ ਲੱਗੇ। ਉਸਨੂੰ ਸਮਾਨੇ ਦੀ ਦੁਰਦਸ਼ਾ ਦਾ ਟੀਕਾ ਮਿਲ ਚੁੱਕਿਆ ਸੀ। ਉਹ ਪਰਿਵਾਰ ਸਹਿਤ ਦਿੱਲੀ ਭੱਜ ਗਿਆ। ਬੰਦਾ ਸਿੰਘ ਦੇ ਦਲ ਖਾਲਸੇ ਦੇ ਸਾਹਮਣੇ ਮਕਾਮੀ ਫੌਜਾਂ ਨੇ ਸਫੇਦ ਝੰਡਾ ਲਹਿਰਾ ਦਿੱਤਾ। ਹੁਣ ਰਕਤਪਾਤ ਦਾ ਪ੍ਰਸ਼ਨ ਹੀ ਨਹੀਂ ਉੱਠਦਾ ਸੀ। ਬੰਦਾ ਸਿੰਘ ਨੇ ਸਾਰਿਆਂ ਨੂੰ ਵਿਸ਼ਵਾਸ ਵਿੱਚ ਲਿਆ ਅਤੇ ਇੱਥੇ ਵੱਲੋਂ ਪੈਸਾ, ਸੰਪਦਾ ਅਤੇ ਫੌਜੀ ਸਮੱਗਰੀ ਦੀ ਆਪੂਰਤੀ ਕੀਤੀ। ਨੈਕਸਟ ਹੈ, ਸ਼ਾਹਬਾਦ ਵਿੱਚ ਬੰਦਾ ਸਿੰਘ ਬਹਾਦਰ ਨੂੰ ਕੁੰਜਪੁਰਾ ਦੇ ਬਾਰੇ ਵਿੱਚ ਕੀ ਜਾਣਕਾਰੀ ਪ੍ਰਾਪਤ ਹੋਈ? ਕੁੰਜਪੁਰਾ ਨਾਮਕ ਸਥਾਨ ਵਜ਼ੀਰ ਖਾਨ ਦਾ ਪੁਸ਼ਤੈਨੀ ਪਿੰਡ ਹੈ। ਵਜ਼ੀਰ ਖਾਨ ਨੂੰ ਵੀ ਅਨੁਮਾਨ ਸੀ ਕਿ ਵਧਦੇ ਹੋਏ ਖਾਲਸਾ ਦਲ ਦਾ ਅਗਲਾ ਲਕਸ਼ ਮੇਰਾ ਪੁਸ਼ਤੈਨੀ ਪਿੰਡ ਕੁੰਜਪੁਰਾ ਹੀ ਹੋਵੇਗਾ ਅਤੇ ਉਸਨੇ ਆਪਣੀ ਸੁਰੱਖਿਆ ਲਈ 2000 ਘੁੜਸਵਾਰ ਅਤੇ 4000 ਪਿਆਦੇ ਅਤੇ ਦੋ ਵੱਡੀ ਤੋਪਾਂ ਕਿਉਂ ਭੇਜੀਆਂ? ਉਹ ਇੱਥੇ ਸਿੱਖਾਂ ਦੀ ਸ਼ਕਤੀ ਦੀ ਪ੍ਰੀਖਿਆ ਲੈਣਾ ਚਾਹੁੰਦਾ ਸੀ, ਪਰ ਸ਼ਾਹੀ ਫੌਜ ਦੇ ਉੱਥੇ ਪਹੁੰਚਣ ਵੱਲੋਂ ਪੂਰਵ ਹੀ ਦਲ ਖਾਲਸਾ ਨੇ ਕੁੰਜਪੁਰਾ ਨੂੰ ਰੌਂਦ ਦਿੱਤਾ। ਜਦੋਂ ਸ਼ਾਹੀ ਫੌਜ ਪਹੁੰਚੀ ਤਾਂ ਘਮਾਸਾਨ ਲੜਾਈ ਹੋਈ। ਦਲ ਖਾਲਸਾ ਨੇ ਆਪਣੀ ਗਿਣਤੀ ਦੇ ਜ਼ੋਰ ਉੱਤੇ ਤੋਪਾਂ ਉੱਤੇ ਨਿਯੰਤਰਣ ਕਰ ਲਿਆ ਅਤੇ ਸ਼ਾਹੀ ਫੌਜ ਨੂੰ ਮਾਰ ਭਜਾਇਆ। ਇਸ ਭਾਜੜ ਵਿੱਚ ਮੁਗਲ ਫੌਜ ਬਹੁਤ ਬਹੁਤ ਜਿਹੀ ਰਣ ਸਮੱਗਰੀ ਅਤੇ ਘੋੜੇ ਇਤਿਆਦਿ ਆਪਣੇ ਪਿੱਛੇ ਛੱਡ ਗਈ। ਇਸ ਲੜਾਈ ਵਿੱਚ ਸਿੱਖਾਂ ਦੇ ਹੱਥ ਮੁਸਤਫਾਬਾਦ ਦਾ ਖੇਤਰ ਆ ਗਿਆ। ਇਹ ਸਥਾਨ ਜਗਾਧਰੀ ਦੇ ਨਜ਼ਦੀਕ ਹੈ। ਨੈਕਸਟ ਹੈ, ਕਪੂਰੀ ਖੇਤਰ ਦੇ ਨਿਵਾਸੀਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਕੀ ਪ੍ਰਾਰਥਨਾ ਕੀਤੀ ਅਤੇ ਬਾਬਾ ਜੀ ਨੇ ਉਹਨਾਂ ਦੀ ਕਿਸ ਪ੍ਰਕਾਰ ਵੱਲੋਂ ਸਹਾਇਤਾ ਕੀਤੀ? ਜਦੋਂ ਕਪੂਰੀ ਖੇਤਰ ਦੇ ਨਿਵਾਸੀ ਬੰਦਾ ਸਿੰਘ ਦੇ ਦਰਬਾਰ ਵਿੱਚ ਮੌਜੂਦ ਹੋਏ ਤਾਂ ਦੁਹਾਈ ਕਰਨ ਲੱਗੇ ਕਿ ਕਪੂਰੀ ਦਾ ਹਾਕਮ ਕਦਮੁਦੀਨ ਬਹੁਤ ਅਯਾਸ਼ੀ ਪ੍ਰਵਿਰਤੀ ਦਾ ਹੈ। ਉਹ ਹਿੰਦੂ ਬਹੂ ਬੇਟੀਆਂ ਦਾ ਹਮੇਸ਼ਾ ਸਤੀਤਵ ਭੰਗ ਕਰਦਾ ਰਹਿੰਦਾ ਹੈ। ਬਸ ਫਿਰ ਕੀ ਸੀ, ਜਥੇਦਾਰ ਬੰਦਾ ਸਿੰਘ ਬਹਾਦਰ ਨੇ ਕਦਮੁਦੀਨ ਨੂੰ ਸੀਖ ਦੇਣ ਦਾ ਪ੍ਰੋਗਰਾਮ ਬਣਾ ਲਿਆ। ਦੂਜੀ ਸਵੇਰ ਦਲ ਖਾਲਸਾ ਕਪੂਰੀ ਉੱਤੇ ਨਿਯੰਤਰਣ ਕਰਨ ਵਿੱਚ ਸਫਲ ਹੋ ਗਿਆ ਤੇ ਉਹਨਾਂ ਨੇ ਹਾਕਿਮ ਕਦਮੁਦੀਨ ਨੂੰ ਉਸਦੀ ਹਵੇਲੀ ਵਿੱਚ ਹੀ ਭਸਮ ਕਰ ਦਿੱਤਾ। ਨੈਕਸਟ ਹੈ, ਬੰਦਾ ਸਿੰਘ ਬਹਾਦਰ ਨੇ ਸਢੌਰਾ ਨਗਰ ਉੱਤੇ ਕਿਸ ਪ੍ਰਕਾਰ ਕਾਬੂ ਕੀਤਾ? ਦਲ ਖਾਲਸੇ ਦਾ ਅਗਲਾ ਲਕਸ਼ ਸਢੌਰਾ ਨਗਰ ਸੀ। ਇੱਥੇ ਦੇ ਹਾਕਮ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਜੀ ਸੈਯਦ ਬਦਰੁਦੀਨ ਦੀ ਹੱਤਿਆ ਕਰਵਾ ਦਿੱਤੀ ਸੀ। ਕਿਉਂਕਿ ਪੀਰ ਜੀ ਨੇ ਭੰਗਾਣੀ ਖੇਤਰ ਦੀ ਲੜਾਈ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੱਖ ਲਿਆ ਸੀ, ਇਸ ਲਈ ਬੰਦਾ ਸਿੰਘ ਬਹਾਦਰ ਨੇ ਪੀਰ ਬੁੱਧੂ ਸ਼ਾਹ ਦੇ ਵਾਰਿਸ ਨੂੰ ਸੁਨੇਹਾ ਭੇਜਿਆ ਕਿ ਉਹ ਦਲ ਖਾਲਸਾ ਦੀ ਸਹਾਇਤਾ ਅਤੇ ਮਾਰਗਦਰਸ਼ਨ ਲਈ ਤਿਆਰ ਰਹੇ। ਜਿਵੇਂ ਹੀ ਦਲ ਖਾਲਸਾ ਸਢੌਰਾ ਨਗਰ ਦੇ ਨਜ਼ਦੀਕ ਅੱਪੜਿਆ, ਬੈਰੀ ਨੇ ਨਗਰ ਦੇ ਦਰਵਾਜ਼ੇ ਬੰਦ ਕਰ ਲਏ ਅਤੇ ਉਹਨਾਂ ਦੇ ਉੱਪਰ ਤੋਪਾਂ ਵੱਲੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਕਠਿਨ ਪਰਿਸਥਿਤੀ ਸੀ, ਪਰ ਦਲ ਖਾਲਸਾ ਸ਼ਹੀਦੀ ਪੋਸ਼ਾਕ ਪਾ ਕੇ ਆਏ ਸਨ। ਉਹਨਾਂ ਨੇ ਕੁਰਬਾਨੀਆਂ ਦਿੰਦੇ ਹੋਏ ਨਗਰ ਦਾ ਦਰਵਾਜ਼ਾ ਤੋੜ ਪਾਇਆ ਅਤੇ ਨਗਰ ਦੇ ਅੰਦਰ ਵੜਨ ਵਿੱਚ ਸਫਲ ਹੋ ਗਏ। ਅੰਦਰ ਫੌਜੀ ਤਿਆਰੀਆਂ ਬਹੁਤ ਵੱਡੇ ਪੈਮਾਨੇ ਉੱਤੇ ਸਨ ਅਤੇ ਭਿਆਨਕ ਲੜਾਈ ਹੋਈ, ਪਰ ਪੀਰ ਜੀ ਦੇ ਮੁਰੀਦਾਂ ਦੀ ਸਹਾਇਤਾ ਮਿਲ ਗਈ ਅਤੇ ਫਿਰ ਕੀ ਸੀ, ਕੁਝ ਘੰਟਿਆਂ ਦੇ ਅੰਦਰ ਹੀ ਸਢੌਰਾ ਨਗਰ ਉੱਤੇ ਖਾਲਸੇ ਦਾ ਨਿਯੰਤਰਣ ਹੋ ਗਿਆ। ਬਾਬਾ ਬੰਦਾ ਸਿੰਘ ਜੀ ਦੀ ਫੌਜ ਵਿੱਚ ਸ਼ਾਮਲ ਹੋਣ ਆ ਰਹੇ ਪੰਜਾਬ ਦੇ ਮਾਝੇ ਖੇਤਰ ਦੇ ਸਿੰਘਾਂ ਵੱਲੋਂ ਕਿਸ ਦੀ ਲੜਾਈ ਹੋਈ? ਸ਼ੇਰ ਖਾਨ ਦੀ, ਲੇਕਿਨ ਮੈਦਾਨ ਸਿੰਘਾਂ ਦੇ ਹੱਥ ਲੱਗਿਆ। ਨੈਕਸਟ ਹੈ, ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਕੀ ਤਿਆਰੀ ਸੀ? ਦਿੱਲੀ ਅਤੇ ਲਾਹੌਰ ਵੱਲੋਂ ਕੁਮਕ ਮੰਗਵਾਈ। ਨਵੀਂ ਭਰਤੀ ਖੋਲ੍ਹ ਦਿੱਤੀ ਗਈ। ਆਪਣੇ ਸੱਜਣ ਮਿੱਤਰ ਰਾਜਵਾੜਿਆਂ ਨੂੰ ਸਹਾਇਤਾ ਲਈ ਸੱਦ ਲਿਆ। ਜਿਹਾਦ ਦਾ ਨਾਅਰਾ ਲਗਾ ਕੇ ਗਾਜ਼ੀਆਂ ਦੇ ਝੁਰਮੁਟ ਇਕੱਠੇ ਕਰ ਲਏ। ਗੋਲਾ ਬਾਰੂਦ ਵੱਲੋਂ ਗੋਦਾਮ ਭਰ ਲਏ। ਅਣਗਿਣਤ ਤੋਪ ਅਤੇ ਹਾਥੀ ਇਕੱਠੇ ਕਰ ਲਏ ਗਏ। ਲੜਾਕਿਆਂ ਦੀ ਗਿਣਤੀ 1 ਲੱਖ ਦੇ ਕਰੀਬ ਕਰ ਲਈ। ਨੈਕਸਟ ਹੈ, ਵਜ਼ੀਰ ਖਾਨ ਨੇ ਕਿਸ ਨੂੰ 1000 ਹਿੰਦੂ ਫੌਜੀ ਦੇ ਕੇ ਬੰਦਾ ਸਿੰਘ ਦੇ ਕੋਲ ਭੇਜਿਆ ਅਤੇ ਉਸ ਨੂੰ ਬੇਈਮਾਨੀ ਕਰਨ ਦਾ ਅਭਿਨੈ ਕਰਨ ਨੂੰ ਕਿਹਾ ਕਿ ਉਹ ਮੁਗਲਾਂ ਦੇ ਅੱਤਿਆਚਾਰਾਂ ਵੱਲੋਂ ਪੀੜਿਤ ਹਨ ਅਤੇ ਉਹ ਉੱਥੇ ਵੱਲੋਂ ਭੱਜ ਕੇ ਤੁਹਾਡੀ ਸ਼ਰਨ ਵਿੱਚ ਆਇਆ ਹੈ? ਸੁੱਚਾ ਨੰਦ ਦੇ ਭਤੀਜੇ ਨੂੰ। ਸੁੱਚਾ ਨੰਦ ਦੇ ਭਤੀਜੇ ਨੇ 1000 ਹਿੰਦੂ ਫੌਜੀ ਬਾਬਾ ਬੰਦਾ ਸਿੰਘ ਜੀ ਦੀ ਫੌਜ ਵਿੱਚ ਭੇਜਣ ਦੇ ਵਿੱਚ ਵਜ਼ੀਰ ਖਾਨ ਦੀ ਕੀ ਯੋਜਨਾ ਸੀ? ਯੋਜਨਾ ਇਹ ਸੀ ਕਿ ਜਿਵੇਂ ਹੀ ਸੁੱਚਾ ਨੰਦ ਦਾ ਭਤੀਜਾ ਉਹਨਾਂ ਦਾ ਵਿਸ਼ਵਾਸ ਪਾਤਰ ਬਣ ਜਾਵੇਗਾ, ਠੀਕ ਲੜਾਈ ਦੇ ਸਮੇਂ ਗਰਮ ਰਣਖੇਤਰ ਵੱਲੋਂ ਉਸਦੀ ਫੌਜ ਭੱਜ ਕੇ ਵਾਪਸ ਸ਼ਾਹੀ ਫੌਜ ਵਿੱਚ ਆ ਮਿਲੇਗੀ ਅਤੇ ਦਲ ਖਾਲਸਾ ਦੇ ਭੇਦ ਦੱਸੇਗੀ। ਇਸ ਪ੍ਰਕਾਰ ਉਹਨਾਂ ਉੱਤੇ ਫਤਿਹ ਪ੍ਰਾਪਤ ਕਰਨਾ ਸਹਿਜ ਹੋ ਜਾਵੇਗਾ। ਦਲ ਖਾਲਸਾ ਦਾ ਯੋਜਨਾਬੱਧ ਪ੍ਰੋਗਰਾਮ ਕੀ ਸੀ? ਦਲ ਖਾਲਸਾ ਨੇ ਫੌਜ ਭਰਤੀ ਅਭਿਆਨ ਚਲਾਇਆ। ਆਲੇ ਦੁਆਲੇ ਦੇ ਲੋਕ ਗੁਰੂ ਸਾਹਿਬ ਦੇ ਹੁਕਮਨਾਮਿਆਂ ਦੇ ਕਾਰਨ ਅਤੇ ਬੰਦਾ ਸਿੰਘ ਦੇ ਚੁੰਬਕੀ ਖਿੱਚ ਦੇ ਕਾਰਨ ਗੁਰੂਦੇਵ ਦੇ ਬੱਚਿਆਂ ਦਾ ਬਦਲਾ ਲੈਣ ਦੇ ਵਿਚਾਰ ਵੱਲੋਂ ਦਲ ਖਾਲਸਾ ਦੇ ਨਾਇਕ ਬੰਦਾ ਸਿੰਘ ਦੀ ਅਗਵਾਈ ਵਿੱਚ ਇਕੱਠੇ ਹੋ ਗਏ। ਕੁਝ ਹੀ ਦਿਨਾਂ ਵਿੱਚ ਬੰਦਾ ਸਿੰਘ ਦੇ ਜਵਾਨਾਂ ਦੀ ਗਿਣਤੀ 40,000 ਵੱਲੋਂ 70,000 ਹੋ ਗਈ। ਨੈਕਸਟ ਹੈ, ਛੱਪੜ ਚਿੜੀ ਦੀ ਇਤਿਹਾਸਕ ਲੜਾਈ ਵਿੱਚ ਬੰਦਾ ਸਿੰਘ ਜੀ ਨੇ ਕੀ ਰਣਨੀਤੀ ਤਿਆਰ ਕੀਤੀ? ਆਪਣੇ ਸਹਾਇਕ ਫਤਿਹ ਖਾਨ, ਫਤਿਹ ਸਿੰਘ, ਕਰਮ ਸਿੰਘ, ਧਰਮ ਸਿੰਘ ਅਤੇ ਆਲੀ ਸਿੰਘ ਨੂੰ ਮਾਲਵਾ ਖੇਤਰ ਦੇ ਫੌਜ ਨੂੰ ਵੰਡਿਆ ਕਰਕੇ ਉਪ ਸੈਨਾ ਨਾਇਕ ਬਣਾਇਆ। ਮਾਝੇ ਖੇਤਰ ਦੀ ਫੌਜ ਨੂੰ ਵਿਨੋਦ ਸਿੰਘ ਅਤੇ ਬਾਜ ਸਿੰਘ ਦੀ ਅਧਿਅਕਸ਼ਤਾ ਵਿੱਚ ਮੋਰਚਾਬੰਦੀ ਕਰਵਾ ਦਿੱਤੀ। ਇੱਕ ਵਿਸ਼ੇਸ਼ ਫੌਜੀ ਟੁਕੜੀ ਫੌਜ ਆਪਣੇ ਕੋਲ ਸੰਕਟ ਕਾਲ ਲਈ ਇੰਦਰ ਸਿੰਘ ਦੀ ਪ੍ਰਧਾਨਤਾ ਵਿੱਚ ਸੁਰੱਖਿਅਤ ਰੱਖ ਲਈ। ਆਪ ਇੱਕ ਟੀਲੇ ਟੇਕਰੀ ਉੱਤੇ ਵਿਰਾਜ ਹੋ ਕੇ ਲੜਾਈ ਨੂੰ ਪ੍ਰਤੱਖ ਦੂਰਬੀਨ ਵੱਲੋਂ ਦੇਖ ਕੇ ਉਚਿਤ ਫੈਸਲੇ ਲੈ ਕੇ ਆਦੇਸ਼ ਦੇਣ ਲੱਗੇ। ਸੁੱਚਾ ਨੰਦ ਦੇ ਭਤੀਜੇ ਗੰਡਾ ਮੱਲ ਦੇ 1000 ਜਵਾਨਾਂ ਨੂੰ ਕਿੱਥੇ ਰੱਖਿਆ ਗਿਆ? ਲੜਾਈ ਖੇਤਰ ਵਿੱਚ ਸਭ ਤੋਂ ਪਿੱਛੇ। ਲੜਾਈ ਵਿੱਚ ਵਾਰ-ਵਾਰ ਹਾਲਤ ਪਲਟਣ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕੀ ਫੈਸਲਾ ਲਿਆ? ਇਸ ਵਾਰ ਬੰਦਾ ਸਿੰਘ ਆਪ ਉੱਠਿਆ ਅਤੇ ਬਾਕੀ ਸੰਕਟ ਕਾਲੀਨ ਫੌਜ ਲੈ ਕੇ ਲੜਾਈ ਭੂਮੀ ਵਿੱਚ ਉਤਰ ਗਿਆ। ਉਸ ਨੂੰ ਵੇਖ ਕੇ ਦਲ ਖਾਲਸਾ ਵਿੱਚ ਨਵੀਂ ਸਫੂਰਤੀ ਆ ਗਈ। ਫਿਰ ਵੱਲੋਂ ਘਮਾਸਾਨ ਲੜਾਈ ਹੋਣ ਲੱਗੀ। ਲੜਾਈ ਵਿੱਚ ਵਜ਼ੀਰ ਖਾਨ ਦੇ ਹਾਥੀ ਨੂੰ ਕਿਸ ਨੇ ਘੇਰ ਲਿਆ? ਉਪਨਾਇਕ ਬਾਜ ਸਿੰਘ ਅਤੇ ਫਤਿਹ ਸਿੰਘ ਨੇ।
ਨੈਕਸਟ ਹੈ, ਲੜਾਈ ਦਾ ਨਤੀਜਾ ਆਖਰੀ ਦਾਅ ਵਿੱਚ ਲੁਕਿਆ ਹੋਇਆ ਹੈ ਅਤੇ ਦੋਨਾਂ ਵੱਲ ਦੇ ਫੌਜੀ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ ਸਨ। ਸਾਰੇ ਫੌਜੀ ਇੱਕ ਦੂਜੇ ਵੱਲੋਂ ਗੁੱਥਮ ਗੁੱਥਿਆ ਹੋ ਕੇ ਜੇਤੂ ਹੋਣ ਦੀ ਚਾਹਤ ਰੱਖਦੇ ਸਨ। ਅਜਿਹੇ ਵਿੱਚ ਬੰਦਾ ਸਿੰਘ ਨੇ ਆਪਣੇ ਗੁਰੂਦੇਵ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪ੍ਰਦਾਨ ਉਹ ਤੀਰ ਕੱਢਿਆ, ਜੋ ਉਸ ਨੂੰ ਸੰਕਟ ਕਾਲ ਵਿੱਚ ਪ੍ਰਯੋਗ ਕਰਨ ਲਈ ਦਿੱਤਾ ਗਿਆ ਸੀ। ਗੁਰੂਦੇਵ ਜੀ ਨੇ ਉਸ ਨੂੰ ਦੱਸਿਆ ਸੀ ਕਿ ਇਹ ਤੀਰ ਆਤਮਬਲ ਦਾ ਪ੍ਰਤੀਕ ਹੈ। ਇਸ ਦੇ ਪ੍ਰਯੋਗ ਉੱਤੇ ਸਾਰੀ ਅਦ੍ਰਿਸ਼ ਸ਼ਕਤੀਆਂ ਤੁਹਾਡੀ ਸਹਾਇਤਾ ਕਰਨਗੀਆਂ ਅਤੇ ਇਸ ਦਾ ਕੀ ਨਤੀਜਾ ਰਿਹਾ? ਵੇਖਦੇ ਹੀ ਵੇਖਦੇ ਵਜ਼ੀਰ ਖਾਨ ਮਾਰਿਆ ਗਿਆ ਅਤੇ ਵੈਰੀ ਫੌਜ ਦੇ ਕੁਝ ਹੀ ਪਲਾਂ ਵਿੱਚ ਪੈਰ ਉਖੜ ਗਏ ਅਤੇ ਉਹ ਭੱਜਣ ਲੱਗੇ। ਇਸ ਸਮੇਂ ਦਾ ਸਿੰਘਾਂ ਨੇ ਭਰਪੂਰ ਮੁਨਾਫਾ ਚੁੱਕਿਆ। ਉਹਨਾਂ ਨੇ ਤੁਰੰਤ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਅਤੇ ਖਵਾਜਾ ਅਲੀ ਨੂੰ ਘੇਰ ਲਿਆ। ਉਹ ਇਕੱਲੇ ਪੈ ਗਏ ਸਨ। ਉਹਨਾਂ ਦੀ ਫੌਜ ਭੱਜਣ ਵਿੱਚ ਹੀ ਆਪਣਾ ਭਲਾ ਸਮਝ ਰਹੀ ਸੀ। ਇਹਨਾਂ ਦੋਵਾਂ ਨੂੰ ਵੀ ਬਾਜ ਸਿੰਘ ਅਤੇ ਫਤਿਹ ਸਿੰਘ ਨੇ ਰਣਭੂਮੀ ਵਿੱਚ ਮੁਕਾਬਲੇ ਵਿੱਚ ਮਾਰ ਗਿਰਾਇਆ। ਉਹਨਾਂ ਦੇ ਮਰਦੇ ਹੀ ਸਾਰੀ ਮੁਗਲ ਫੌਜ ਜਾਨ ਬਚਾਉਂਦੀ ਹੋਈ ਸਰਹੰਦ ਦੇ ਵੱਲ ਭੱਜ ਗਈ। ਨੈਕਸਟ ਹੈ, ਛੱਪੜਚਿੜੀ ਦੀ ਲੜਾਈ ਦੀ ਇਤਿਹਾਸਕ ਫਤਿਹ ਕਦੋਂ ਹੋਈ? 12 ਮਈ ਸਨ 1710 ਈਸਵੀ ਵਿੱਚ। ਨੈਕਸਟ ਹੈ, ਸਰਹੰਦ ਛੱਪੜਚਿੜੀ ਵੱਲੋਂ ਕਿੰਨੀ ਦੂਰੀ ਤੇ ਹੈ? ਲਗਭਗ 20 ਮੀਲ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important questions with detail. Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਫੇਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.